ਲਗ ਲਿਪਾਂਕ, ਜਿਨ੍ਹਾਂ ਨੂੰ ਅਸੀਂ ਮੁਹਾਰਨੀ ਵੀ ਕਹਿੰਦੇ ਆ। ਲਗਾ ਮਾਤਰਾਵਾਂ ਨੂੰ ਹੀ ਲਗ ਲਿਪਾਂਕ ਕਿਹਾ ਜਾਂਦਾ ਹੈ। ਲਿਪਾਂਕ ਦਾ ਮਤਲਬ ਹੁੰਦਾ ਚਿੰਨ੍ਹ, ਸਾਈਨ। ਸੋ ਸਾਡੇ ਕੋਲ 10 ਲਗਾ ਮਾਤਰਾਵਾਂ ਨੇ। ਇਹਨਾਂ ਨੂੰ ਅਸੀਂ ਆਪਣੀ ਸਾਹ ਦੀ ਮਾਤਰਾ ਦੇ ਆਧਾਰ ਤੇ, ਸਾਹ ਦੀ ਅਮਾਉਂਟ ਦੇ ਆਧਾਰ ਤੇ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ। ਪਹਿਲੀ ਨੂੰ ਅਸੀਂ ਕਹਿੰਦੇ ਆ ਲਘੂ ਤੇ ਦੂਸਰੀ ਨੂੰ ਕਹਿੰਦੇ ਆ ਦੀਰਘ। ਲਘੂ ਦਾ ਭਾਵ ਹੁੰਦਾ ਥੋੜਾ, ਘੱਟ, ਤੇ ਦੀਰਘ ਦਾ ਮਤਲਬ ਹੁੰਦਾ ਲਮਕਾ। ਸੋ ਇਹਨਾਂ 10 ਲਗਾ ਮਾਤਰਾਵਾਂ ਦੇ ਵਿੱਚੋਂ ਅਸੀਂ ਤਿੰਨ ਨੇ ਜਿਹੜੀਆਂ, ਉਹਨਾਂ ਨੂੰ ਲਘੂ ਕਿਉਂ ਕਹਿੰਦੇ ਆ, ਇਹ ਆਪਾਂ ਸਮਝਾਂਗੇ। ਸੋ ਦੀਰਘ ਕਿਉਂ ਹੁੰਦੀਆਂ ਨੇ, ਇਹ ਆਪਾਂ ਸਮਝਾਂਗੇ। ਸੋ ਤਿੰਨ ਸਾਡੇ ਕੋਲ ਲਘੂ ਆ ਗਈਆਂ ਤੇ ਆ ਸਾਡੇ ਕੋਲ ਮੁਕਤਾ, ਭਾਵ ਕਿ ਅ ਦੀ ਮਾਤਰਾ ਹੈ। ਜੇ ਤਾਂ ਇਸ ਨੂੰ ਅਸੀਂ ਘੱਟ ਸਾਹ ਦੀ ਮਾਤਰਾ ਦੇ ਵਿੱਚ ਉਚਾਰਾਂਗੇ ਤਾਂ ਇਹ ਲਘੂ ਬਣ ਜਾਏਗੀ। ਇਸੇ ਧੁਨੀ ਨੂੰ ਜੇ ਅਸੀਂ ਦੀਰਘ ਕਰ ਦਵਾਂਗੇ, ਲਮਕਾ ਦਵਾਂਗੇ, ਤਾਂ ਇਹ ਮੁਕਤੇ ਤੋਂ ਕੰਨੇ ਦੀ ਮਾਤਰਾ ਦੇ ਵਿੱਚ ਤਬਦੀਲ ਹੋ ਜਾਏਗੀ। ਇਸੇ ਤਰੀਕੇ ਨਾਲ ਸਿਹਾਰੀ ਲਘੂ ਮਾਤਰਾ ਹੋ ਗਈ ਤੇ ਇਸੇ ਨੂੰ ਜਦੋਂ ਅਸੀਂ ਦੀਰਘ ਕਰਾਂਗੇ ਤਾਂ ਇਹ ਬਿਹਾਰੀ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਸੋ ਉਸ ਤੋਂ ਅੱਗੇ ਔਂਕੜ, ਇਹਨੂੰ ਹੀ ਅਸੀਂ ਜਦੋਂ ਦੀਰਘ ਕਰਾਂਗੇ ਤਾਂ ਇਹ ਦੁਲੌਂਕੜ ਦੇ ਵਿੱਚ ਚੇਂਜ ਹੋ ਜਾਂਦੀ ਹੈ। ਸੋ ਸੱਤ ਸਾਡੇ ਕੋਲ ਦੀਰਘ ਆ ਗਈਆਂ ਤੇ ਤਿੰਨ ਸਾਡੇ ਕੋਲ ਲਘੂ ਆ ਗਈਆਂ। ਇਹੋ ਜਿਹੇ ਢੇਰ ਸਾਰੇ ਕਨਸੈਪਟ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਸ਼ੁਕਰੀਆ ਜੀ।